ਬਾਪੂ ਜੀ,
ਹਾਂਜੀ।
ਅਮ, ਮੈਂ ਨਾ ਜੱਸੀ ਨਾਲ ਬਾਹਰ ਜਾ ਰਹੀ ਸੀ ਥੋੜ੍ਹਾ ਜਿਹਾ। ਮੈਂ ਸਾਰੇ ਕੰਮ ਵੀ ਕਰਤੇ ਤੇ ਰੋਟੀ ਵੀ ਬਣਾਤੀ। ਤੁਸੀਂ ਬਸ ਨਾ ਟਾਈਮ ਨਾਲ ਰੋਟੀ ਖਾ ਲਿਓ।
ਠੀਕ ਹੈ ਧੀਏ, ਤੇ ਮੇਰੀ ਗੱਲ ਸੁਣ, ਥੋੜਾ ਨਾ ਧਿਆਨ ਨਾਲ ਜਾਇਓ ਤੇ ਟਾਈਮ ਨਾਲ ਹੀ ਵਾਪਸ ਆ ਜਾਇਓ।
ਹਾਂਜੀ, ਮੈਂ ਧਿਆਨ ਰੱਖੂੰਗੀ।
ਹਾਂ, ਖਿਆਲ ਰੱਖਿਆ ਕਰ ਧੀਏ ਆਪਣਾ, ਟਾਈਮ ਨਾਲ ਹੀ ਆ ਜਾਇਓ ਵਾਪਸ, ਠੀਕ ਹੈ?
ਹਾਂਜੀ।
ਚਲੋ ਜਾਓ, ਕੋਈ ਗੱਲ ਨਹੀਂ। ਛੇ ਵੱਜ ਗਏ, ਸਰਿਆ ਪਿਆ ਅੱਜ ਕੱਲ੍ਹ ਦੀ ਰਾਤ ਦਾ ਵੀ ਤੜਕੇ ਦਸ ਵਜੇ ਦੀ ਗਈ ਹੋਈ। ਮੈਂ ਨਾਲੇ ਕਿਹਾ ਵੀ ਪੁੱਤ ਟਾਈਮ ਨਾਲ ਆ ਜੀ ਘਰੇ, ਸਮਾਂ ਮਾੜਾ ਚੱਲ ਰਿਹਾ। ਕਾਹਨੂੰ ਸੁਣਦੇ ਨੇ ਜਵਾਕ ਅੱਜ ਕੱਲ੍ਹ ਦੇ। ਆ ਗਈ ਪੁੱਤ?
ਹਾਂਜੀ, ਆ ਗਈ। ਤੁਸੀਂ ਇੱਥੇ ਬਾਹਰ ਕਿਉਂ ਬੈਠੇ ਹੋ?
ਛੇ ਮੈਂ ਤਾਂ ਤੈਨੂੰ ਉਡੀਕਦਾ ਦਿੱਤੀ ਇਹ, ਛੇ ਵੱਜ ਗਏ।
ਉਹ ਬਸ ਤੁਹਾਨੂੰ ਪਤਾ ਹੀ ਆ, ਹੁਣ ਘੁੰਮਦੇ ਫਿਰਦੇ ਟਾਈਮ ਤਾਂ ਲੱਗ ਹੀ ਜਾਂਦਾ।
ਇਹ ਐਵੇਂ ਚੰਗਾ ਨਹੀਂ ਲੱਗਦਾ ਧੀਏ, ਹਲੇ ਤੁਹਾਡਾ ਕਿਹੜਾ ਵਿਆਹ ਹੋਇਆ, ਤੁਸੀਂ ਸਾਰਾ ਸਾਰਾ ਦਿਨ ਘੁੰਮਦੇ ਹੋ, ਪਿੰਡ 'ਚ ਸੌ ਗੱਲਾਂ ਬਣਦੀਆਂ ਨੇ।
ਫਿਰ ਕੀ ਹੋ ਗਿਆ? ਮੰਗਣੀ ਤਾਂ ਹੋਏਗੀ, ਵਿਆਹ ਵੀ ਹੋ ਜਾਊਗਾ। ਨਾਲੇ ਪਿੰਡ ਦੇ ਲੋਕਾਂ ਦੀ ਆਦਤ ਹੁੰਦੀ ਆ ਬੋਲਣ ਦੀ, ਉਹਨਾਂ ਪਿੱਛੇ ਲੱਗ ਕੇ ਤੁਸੀਂ ਮੇਰੇ ਨਾਲ ਨਾ ਲੜਿਆ ਕਰੋ।
ਨਹੀਂ ਧੀਏ, ਇੱਜ਼ਤ ਆ ਆਪਣੀ ਪਿੰਡ 'ਚ, ਮੈਂ ਕਹਿਣਾ ਵੀ ਜਿਵੇਂ ਆਪਣੀ ਇੱਜ਼ਤ ਬਣੀ ਹੋਈ ਹੈ, ਤੂੰ ਐਵੇਂ ਹੀ ਵਿਆਹ ਕੇ ਤੁਰ ਜੇ, ਇੱਜ਼ਤ ਬਣੀ ਰਹਿ ਜੇ ਆਪਣੀ ਪਿੰਡ 'ਚ। ਧੀਏ ਤੈਨੂੰ ਪਤਾ ਅੱਜ ਕੱਲ੍ਹ ਸਮਾਂ ਕਿਹੋ ਜਿਹਾ ਚੱਲ ਰਿਹਾ, ਮੈਨੂੰ ਫਿਕਰ ਰਹਿੰਦੀ ਹੈ ਤੇਰੀ।
ਪਾਪਾ, ਮੈਨੂੰ ਵੀ ਪਤਾ ਸਮਾਂ ਕਿਹੋ ਜਿਹਾ ਚੱਲ ਰਿਹਾ, ਮੈਂ ਤਾਂ ਹੀ ਤਾਂ ਮੰਗਣੀ ਕਰਾਈ ਸੀ ਵੀ ਕੋਈ ਕੁਛ ਬੋਲੇ ਨਾ। ਹੁਣ ਤੁਸੀਂ ਯਾਰ ਤੁਸੀਂ ਡੇਲੀ ਆਹੀ ਕੁਛ ਬੋਲਦੇ ਹੋ ਮੈਨੂੰ, ਘੱਟੋ ਘੱਟ ਕਦੇ ਤਾਂ ਚੁੱਪ ਕਰ ਜਾਇਆ ਕਰੋ।
ਚਲੋ ਭਾਈ।
ਮੈਂ ਨਹੀਂ ਕਰਾਉਣਾ ਹਲੇ ਵਿਆਹ। ਨਾਲੇ ਵਿਆਹ ਨੂੰ ਇੰਨੀ ਵੀ ਕੀ ਕਾਹਲੀ ਆ, ਬਹੁਤ ਟਾਈਮ ਪਿਆ ਗਾ।
ਉਹ ਧੀਏ ਮੈਂ ਤੈਨੂੰ ਐਂ ਕਹਿਣਾ ਵੀ ਮੈਂ ਇਕੱਲਾ ਦੇਖ ਵੀ ਮੈਂ ਕੱਲ੍ਹ ਨੂੰ ਮੈਂ ਅੱਖਾਂ ਮੀਚ ਗਿਆ, ਤੇਰਾ ਇਕੱਲੀ ਦਾ ਕੀ ਬਣੂ, ਵੀ ਮੇਰੇ ਹੁੰਦੇ ਹੁੰਦੇ ਤੇਰਾ ਵਿਆਹ ਹੋ ਜੇ, ਤੂੰ ਆਪਦੇ ਘਰੇ ਤੁਰ ਜੇ ਪੁੱਤ, ਮੈਂ ਤੈਨੂੰ ਤਾਂ ਕਹਿਣਾ, ਮੈਨੂੰ ਇਹ ਸੋਚ ਹੈ।
ਤੁਹਾਨੂੰ ਸੋਚ ਇਹ ਨਹੀਂ ਹੈਗੀ ਵੀ ਮੈਂ ਇਕੱਲੀ ਰਹਿ ਜਾਊਂ, ਤੁਹਾਨੂੰ ਸੋਚ ਇਹ ਹੈ ਮੈਂ ਕਦੋਂ ਇਹਦਾ ਫਾਹਾ ਵੱਢਾਂ ਵਿਆਹ ਕਰਕੇ।
ਨਹੀਂ ਧੀਏ, ਫਾਹਾ ਮਾਂ ਬਾਪ ਨਹੀਂ ਬੁਰਾ ਸੋਚਦੇ ਹੁੰਦੇ ਆਪਦੀ ਔਲਾਦ ਦਾ, ਮੈਂ ਤੇਰਾ ਚੰਗਾ ਹੀ ਸੋਚਦਾ ਪੁੱਤ।
ਚਲੋ ਮੈਂ ਅੰਦਰ ਜਾ ਕੇ ਰੈਸਟ ਕਰ ਰਹੀ ਹਾਂ, ਥੱਕ ਗਈ ਮੈਂ।
ਕਹਾਂ ਹਾਂ ਕਰ ਲੈ ਭਾਈ ਪੁੱਤ, ਕੋਈ ਹੀਲਾ ਨਹੀਂ ਰਿਹਾ ਅੱਜ ਕੱਲ੍ਹ, ਬਹੁਤ ਮਾੜਾ ਜ਼ਮਾਨਾ ਆ ਗਿਆ ਭਾਈ, ਮਾਂ ਬਾਪ ਦੀ ਤਾਂ ਸੁਣਨੀ ਹਟ ਗਏ ਜਵਾਕ।
ਚੱਲ ਠੀਕ ਆ, ਠੀਕ ਆ, ਓਕੇ। ਹਾਂ, ਫਿਰ ਮਿਲਦੇ ਆਪਾਂ ਕੱਲ ਨੂੰ, ਠੀਕ।
ਓਏ ਗੱਲ ਸੁਣ, ਆਹ ਕੁੜੀ ਦੀ ਯਾਰ ਵੀਡੀਓ ਬਹੁਤ ਚੱਲ ਰਹੀ ਆ ਬਾਬੇ।
ਹੂੰ। ਕਿਹੜੀ ਓਏ?
ਆਹ ਦੇਖ ਯਾਰ।
ਕੌਣ ਹੈ ਇਹ?
ਉਹ ਹੈਗੀ ਆ।
ਦੇਖਾਂ।
ਆਹ ਦੇਖ, ਉਹ ਟੈਲੀਗ੍ਰਾਮ ਤੇ ਕਿੰਨੀ ਚੱਲ ਚੱਲ ਰਹੀ ਆ। ਤੂੰ ਕੱਢ ਫੋਨ, ਆਪਦੇ ਫੋਨ ਤੇ ਕੱਢ।
ਅੱਛਾ ਜੀ। ਲੈ।
ਹੋਰ
ਦੱਸ ਮੈਨੂੰ ਕੀ ਕਾਤੇ ਇਹ?
ਉਹ ਟੈਲੀਗ੍ਰਾਮ ਤੇ ਕਹਿੰਦਾ ਕਿੰਨਾ ਭੜਥੂ ਪੈ ਰਿਹਾ ਬਾਬੇ, ਤੂੰ ਕਿੱਧਰ ਫਿਰਦਾ ਯਾਰ?
ਟੈਲੀਗ੍ਰਾਮ ਤੇ ਭੇਜੀ ਮਾੜਾ ਜਿਹਾ ਮੈਨੂੰ ਭੇਜੀ।
ਲੈ ਤੈਨੂੰ ਭੇਜ ਦਿੰਦੇ ਆ, ਲੈ ਕਰ ਆ ਗਈ।
ਟੈਲੀਗ੍ਰਾਮ ਆ ਤੀ ਇਹ ਹਟ ਜਾ। ਓ ਹਾਂ ਓਏ,
ਇਹ ਤਾਂ ਬਹੁਤ ਭੜਥੂ ਪੈ ਰਿਹਾ ਬਾਬੇ।
ਇਹ ਕੀ ਗੱਲ ਹੋ ਗਈ ਓਏ?
ਗੱਲ ਤੂੰ ਦੇਖ ਲਈ ਵੀਡੀਓ ਦੇ ਵਿੱਚ, ਤੈਨੂੰ ਲੱਗ ਜੂ ਪਤਾ।
ਲੈ।
ਹੋਰ ਹੁਣ।
ਅੱਛਾ ਯਾਰ।
ਹਾਂ।
ਲਵੀ, ਆਹ ਦੇਖ ਕਿੰਨੀ ਵੀਡੀਓ ਵਾਇਰਲ ਹੋ ਰਹੀ ਹੈਗੀ, ਆਹ ਦੇਖ।
ਉਹ ਹਾਂ, ਉਹ ਬਾਬੇ ਮੈਨੂੰ ਭੇਜੀ ਯਾਰ, ਇਹਦਾ ਸਿਰਾ ਲੱਗੀ। ਹਾਂ, ਮੈਨੂੰ ਭੇਜੀ ਬਾਬੇ ਇਹ।
ਚਾਚਾ, ਵੀਡੀਓ ਬਹੁਤ ਵਾਇਰਲ ਹੋ ਰਹੀ ਆ, ਇੱਕ ਮਿੰਟ ਆ ਦੇਖਾ। ਆ ਦੇਖ, ਇਹ ਪਤਾ ਨਹੀਂ ਕਿਵੇਂ ਹੋ ਗਈ ਵਾਇਰਲ ਇੰਨੀ।
ਗੱਲ ਨਾ ਬੋਲਦੇ ਨਾ ਪਿੰਡ ਚ।
ਕੀ ਹੋ ਗਿਆ ਪੁੱਤ?
ਆਪੂ ਆ ਦੇਖ,
ਕੀ ਕਿਸੇ ਦੀ ਕੁੜੀ ਕੜੀ ਭੱਜ ਗਈ ਹੋਣੀ ਹੈ?
ਆਪਣੀ ਸਿੰਮੀ ਦੀ ਗੱਲ ਆ।
ਮੇਰੀ ਗੱਲ ਸੁਣ ਪੁੱਤ, ਇਹ ਗੱਲ ਬਾਰੇ ਪਿੰਡ 'ਚ ਨਾ ਕਿਸੇ ਕੋਲੇ ਭਾਫ ਕੱਢੀ।
ਉਹ ਤਾਂ ਯਾਰ ਸਾਰੀ ਦੁਨੀਆ ਨੇ ਦੇਖ ਲਈ, ਤਾਂ ਵਾਇਰਲ ਹੋ ਗਈ ਵੀਡੀਓ।
ਨੈਟ ਤੇ ਪੈ ਗਈ?
ਹੋਰ ਤਾਇਆ।
ਇਹਦਾ ਕੋਈ ਹੱਲ ਨਹੀਂ ਪੁੱਤ ਹੋਣਾ?
ਨਾ ਤਾਇਆ।
ਚੱਲ ਦੇਖਦਾ ਪੁੱਤ ਕੋਈ ਨਾ ਕੋਈ ਹੱਲ। ਆਹ ਦਿਨ ਨਹੀਂ ਸੋਚਿਆ ਦੀ ਰੱਬਾ ਵੀ ਤੂੰ ਮੈਨੂੰ ਆਹ ਦਿਨ ਵੀ ਦਿਖਾਏਗਾ। ਚੰਦਰੀਏ ਜਮੀ ਇੱਜ਼ਤ ਰੋਲ ਤੇ ਜਮੀ ਨਹੀਂ ਸੋਚਿਆ ਆਪਦੇ ਪਿਓ ਬਾਰੇ ਤੈਂ।
ਨਾ ਹੁਣ ਰੋਣ ਨਾਲ ਕੀ ਹੁੰਦਾ? ਪਵਾਤੀ ਮੇਰੇ ਸਿਰ 'ਚ ਖੇ। ਮੈਂ ਤੈਨੂੰ ਕਿੰਨਾ ਸਮਝਾਉਂਦਾ ਹੁੰਦਾ ਸੀ,
ਬਾਪੂ ਜੀ, ਇਸ 'ਚ ਮੇਰੀ ਕੋਈ ਗਲਤੀ ਆਈ ਨਹੀਂ, ਮੈਨੂੰ ਨਹੀਂ ਪਤਾ ਵੀਡੀਓ ਕਿਵੇਂ ਲੀਕ ਹੋਈ ਆ, ਕੁਛ ਨਹੀਂ ਪਤਾ ਬਾਪੂ।
ਇਹੋ ਜਿਹੀ ਧੀ ਨਾਲੋਂ ਤਾਂ ਤੂੰ ਜੰਮਣ ਵੇਲੇ ਹੀ ਮਰ ਜਾਂਦੀ। ਸਿਰ 'ਚ ਖੇ ਪਵਾਤੀ ਮੇਰੇ। ਮੈਂ ਤੈਨੂੰ ਕਿੰਨਾ ਸਮਝਾਉਂਦਾ ਹੁੰਦਾ ਸੀ, ਕਿੰਨਾ ਸਮਝਾਉਂਦਾ ਹੁੰਦਾ ਸੀ।
ਬਾਪੂ ਜੀ, ਮੇਰੀ ਸੱਚੀ ਕੋਈ ਗਲਤੀ ਨਹੀਂ ਹੈਗੀ, ਮੈਂ ਕੁਛ ਨਹੀਂ ਕੀਤਾ।
ਕੁਛ ਨਹੀਂ ਕੀਤਾ, ਜਮੀ ਇੱਜ਼ਤ ਰੋਲਤੀ ਮੇਰੀ। ਮੈਂ ਤੈਨੂੰ ਕਿੰਨਾ ਸਮਝਾਇਆ, ਪੁੱਤ ਨਾ ਜਾਇਆ ਕਰ, ਨਾ ਜਾਇਆ ਕਰ, ਸਮਾਂ ਨਹੀਂ ਹੈਗਾ ਬਾਹਰ ਫਿਰਨ ਵਾਲਾ। ਕਾਹਨੂੰ ਸਮਝਣਾ, ਇਹਨਾਂ ਨੇ ਆਪਦੀਆਂ ਮਰਜ਼ੀਆਂ ਕਰਨੀਆਂ ਨੇ। ਹਾਏ ਓਏ ਮੇਰੇ ਰੱਬਾ, ਇਦੋਂ ਤਾਂ ਇਹਨੂੰ ਜੰਮਣ ਵੇਲੇ ਚੱਕ ਲੈਂਦਾ, ਮੈਨੂੰ ਆਹ ਦਿਨ ਤਾਂ ਨਾ ਦੇਖਣੇ ਪੈਂਦੇ। ਜਮੀ ਇੱਜ਼ਤ ਰੋਲਤੀ ਮੇਰੀ। ਪਿੰਡ 'ਚ ਮੂੰਹ ਦਿਖਾਉਣ ਜੋਗੇ ਨਹੀਂ ਰਹੇ, ਕੀ ਕਰੂੰਗਾ? ਇਦੋਂ ਤਾਂ ਇਹਨੂੰ ਜੰਮਣ ਵੇਲੇ ਚੱਕ ਲੈਂਦਾ ਰੱਬਾ, ਮੈਨੂੰ ਆਹ ਦਿਨ ਨਾ ਦਿਖਾਉਂਦੀ। ਅੱਜ ਜੇ ਇਹਦੀ ਮਾਂ ਜਿਉਂਦੀ ਹੁੰਦੀ ਤਾਂ ਇਹਨੂੰ ਉਹਨੇ ਸਮਝਾਉਣਾ ਸੀ। ਚੱਲ ਹੁਣ ਜਿਹੜਾ ਕੁਝ ਹੋਣਾ ਤੇ ਤਾਂ ਹੋ ਗਿਆ, ਬਦਨਾਮੀ ਤਾਂ ਹੁਣ ਪਿੰਡ 'ਚ ਹੋ ਗਈ। ਸਮਝਾਉਣ ਦਾ ਫਰਜ਼ ਤਾਂ ਹੁਣ ਮੇਰਾ ਹੀ ਬਣਦਾ। ਇਹਦੀ ਵੀ ਹੁਣ ਕੀ ਗਲਤੀ ਸੀ, ਇਹਨੂੰ ਕੀ ਪਤਾ ਸੀਗਾ ਵੀ ਮੇਰੇ ਨਾਲ ਐਂ ਹੋਊਗਾ। ਮਾਂ ਬਾਪ ਬੱਚਿਆਂ ਦੀਆਂ ਗਲਤੀਆਂ ਮਾਫ ਕਰਦੀ ਆਏ ਨੇ, ਇੱਕ ਹੋਰ ਸਹੀ, ਕਿਤੇ ਕੋਈ ਗਲਤ ਕਦਮ ਨਾ ਚੱਕ ਲੇ। ਸਮਝਾਉਣ ਦਾ ਫਰਜ਼ ਤਾਂ ਮੇਰਾ ਇੱਕ ਵਾਰ ਬਣਦਾ। ਜੇ ਅੱਜ ਇਹਦੀ ਮਾਂ ਹੁੰਦੀ ਤਾਂ ਉਹ ਸਮਝਾਉਂਦੀ। ਚੱਲ ਮਨਾ, ਹੁਣ ਜਿਹੜੀ ਮੇਰੇ ਤੇ ਬੀਤ ਰਹੀ ਹੈ, ਇਹ 'ਤੇ ਕੀ ਬੀਤ ਰਹੀ ਹੋਊ ਵਿਚਾਰੀ ਤੇ। ਮੇਰਾ ਫਰਜ਼ ਬਣਦਾ ਇੱਕ ਵਾਰ ਸਮਝਾਉਣ ਦਾ।
ਗੱਲ ਸੁਣਦੀ ਏ, ਜਿਹੜਾ ਕੁਝ ਹੋਣਾ ਦੀ ਹੁਣ ਉਹ ਤਾਂ ਹੋ ਗਿਆ, ਹੁਣ ਤੂੰ ਐ ਰੋ ਰੋ ਕੇ ਕੁਝ ਨਹੀਂ ਬਣਨਾ। ਮੇਰੀ ਗੱਲ ਸੁਣ, ਮੈਂ ਤੈਨੂੰ ਕਿੰਨਾ ਸਮਝਾਉਂਦਾ ਹੁੰਦਾ ਸੀ ਵੀ ਪੁੱਤ ਨਾ ਜਾਓ ਬਾਹਰੇ, ਵੀ ਤੁਸੀਂ ਹੁਣ ਮੈਂ ਤੁਹਾਡਾ ਜਿੱਥੇ ਤੱਕ ਮੈਨੂੰ ਕਿਹਾ ਮੈਂ ਤੈਨੂੰ ਉੱਥੇ ਹੀ ਮੰਗਣਾ ਕਰਿਆ। ਮੈਂ ਤੈਨੂੰ ਕਿਹਾ ਵੀ ਪੁੱਤ ਵਿਆਹ ਕਰਾ ਲਓ ਹੁਣ, ਵਿਆਹ ਕਰਾ ਲਓ ਹੁਣ, ਤੂੰ ਮੰਨੀ ਗੱਲ ਮੇਰੀ?
ਪਰ ਬਾਪੂ ਜੀ, ਇਸ 'ਚ ਮੇਰੀ ਕੀ ਗਲਤੀ ਆ?
ਪੁੱਤ
ਮੈਨੂੰ ਤਾਂ ਕੁਝ ਪਤਾ ਵੀ ਨਹੀਂ ਉਸ ਵੀਡੀਓ ਬਾਰੇ।
ਪੁੱਤ ਮੈਂ-
ਮੈਂ ਤਾਂ ਉਦੋਂ ਦੀ ਬੈਠੀ ਇਹੀ ਸੋਚ ਰਹੀ ਹਾਂ ਕਿ ਹੋ ਕਿਵੇਂ ਗਿਆ, ਵੀਡੀਓ ਕਿੱਥੋਂ ਬਣੀ ਆ।
ਸਮਾਂ ਬਹੁਤ ਮਾੜਾ ਚੱਲ ਰਿਹਾ ਮੇਰੀ ਧੀ, ਮੈਂ ਤੈਨੂੰ ਉਦੋਂ ਤਾਂ ਹੀ ਸਮਝਾਉਂਦਾ ਸੀ, ਮੈਂ ਤੈਨੂੰ ਕੋਈ ਘਰੋਂ ਕੱਢ ਕੇ ਨਹੀਂ ਰਾਜੀ ਸੀ। ਮੈਨੂੰ ਇਹੀ ਗੱਲ ਦਾ ਡਰ ਸੀ ਜਿਹੜੀ ਕਿ ਹੋ ਗਈ।
ਬਾਪੂ ਜੀ, ਇਸ 'ਚ ਗਲਤੀ ਤਾਂ ਮੇਰੀ ਆ, ਮੈਂ ਹੀ ਤੁਹਾਡੀ ਗੱਲ ਨਹੀਂ ਮੰਨੀ, ਨਾ ਤੁਹਾਡੀ ਗੱਲ ਸੁਣੀ। ਮੈਂ ਤਾਂ ਉਦੋਂ ਇਹ ਸੋਚਦੀ ਰਹੀ ਕਿ ਬਾਪੂ ਲੋਕਾਂ ਦੀਆਂ ਗੱਲਾਂ 'ਚ ਆ ਕੇ ਮੈਨੂੰ ਉਲਟਾ ਸਿੱਧਾ ਬੋਲਦਾ, ਪਰ ਮੈਂ ਕਦੇ ਇਹ ਨਹੀਂ ਸੋਚਿਆ ਕਿ ਬਾਪੂ ਤਾਂ ਮੇਰਾ ਭਲਾ ਸੋਚਦਾ। ਜੇ ਮੈਂ ਉਹ ਤੁਹਾਡੀ ਗੱਲ ਮੰਨ ਲਈ ਹੁੰਦੀ ਨਾ, ਤਾਂ ਅੱਜ ਨੂੰ ਮੈਨੂੰ ਆਹ ਦਿਨ ਨਾ ਦੇਖਣਾ ਪੈਂਦਾ।
ਪੁੱਤ ਮਾਂ ਬਾਪ ਕਦੇ ਵੀ ਆਪਦੀ ਔਲਾਦ ਦਾ ਬੁਰਾ ਨਹੀਂ ਸੋਚਦਾ ਹੁੰਦਾ। ਨਾਲੇ ਹੁਣ ਹੌਸਲਾ ਰੱਖ ਮੇਰੀ ਧੀ, ਨਾਲੇ ਯਾਦ ਕਰ ਇਹ ਕੀ ਹੋਇਆ, ਕਦੋਂ ਹੋਇਆ, ਤੇਰੇ ਨਾਲ ਇਹ ਘਟਨਾ ਹੋਈ ਕਿੱਦਾਂ।
ਬਾਪੂ ਜੀ, ਉਸ ਦਿਨ ਜਦੋਂ ਮੈਂ ਜੱਸੇ ਨਾਲ ਅਸੀਂ ਬਾਹਰ ਗਏ ਸੀ ਘੁੰਮਣ, ਅਸੀਂ ਨਾ ਕਿਤੇ ਖਾਣ ਲਈ ਰੁਕੇ ਸੀ ਤੇ ਉਦੋਂ ਉਹਨੇ ਨਾ ਕੋਕ ਲਈ ਸੀ। ਮੈਂ ਤਾਂ ਗੱਡੀ 'ਚ ਜਾ ਕੇ ਬੈਠ ਗਈ ਸੀ, ਪਰ ਉਹ ਤੇ ਉਹਦਾ ਦੋਸਤ ਨਾ ਕਾਫੀ ਟਾਈਮ ਬਾਅਦ ਆਏ ਸੀ ਤੇ ਮੈਂ ਜਦੋਂ ਕੋਕ ਪੀਤੀ, ਮੈਨੂੰ ਲੱਗਦਾ ਕੋਕ 'ਚ ਕੁਛ ਹੈਗਾ ਸੀ। ਉਸ ਤੋਂ ਬਾਅਦ ਤਾਂ ਮੈਨੂੰ ਕੁਛ ਵੀ ਨਹੀਂ ਯਾਦ। ਉਸ ਤੋਂ ਬਾਅਦ ਮੈਨੂੰ ਕੁਛ ਨਹੀਂ ਯਾਦ ਮੇਰੇ ਨਾਲ ਕੀ ਹੋਇਆ, ਮੈਂ ਕਿੱਥੇ ਸੀ।
ਇਹਦੇ ਵਿੱਚ ਤੇਰੀ ਧੀਏ ਕੋਈ ਗਲਤੀ ਨਹੀਂ, ਗਲਤੀ ਸਾਰੀ ਜੱਸੇ ਦੀ ਆ। ਤੂੰ ਜੱਸੇ ਨਾਲ ਗੱਲ ਕਰ ਤੇ ਉਹਦੇ ਨਾਲ ਛੇਤੀ ਤੋਂ ਛੇਤੀ ਵਿਆਹ ਕਰਾਉਣ ਬਾਰੇ ਪੁੱਛ ਉਹਨੂੰ ਕਦੋਂ ਕਰਾਉਣਾ।
ਬਾਪੂ ਜੀ, ਹੁਣ ਜਦੋਂ ਤੁਸੀਂ ਬਾਹਰ ਗਏ ਸੀ ਨਾ, ਮੈਂ ਜੱਸੇ ਨੂੰ ਫੋਨ ਕੀਤਾ ਸੀ। ਜੱਸੇ ਨੇ ਸਾਫ਼ ਮਨਾ ਕਰਤਾ ਕਿ ਮੈਂ ਨਹੀਂ ਵਿਆਹ ਕਰਾਉਣਾ।
ਲੈ ਵਿਆਹ ਕਿਉਂ ਨਹੀਂ ਕਰਾਉਣਾ? ਇੱਜ਼ਤ ਇੱਜ਼ਤ ਤਾਂ ਤੁਹਾਡੇ ਦੋਨਾਂ ਦੀ ਉਹ ਆ, ਬੇਇੱਜ਼ਤੀ ਤੁਹਾਡੀ ਦੋਨਾਂ ਦੀ ਬਰਾਬਰ ਹੋਈ ਆ ਨਾ।
ਪਰ ਬਾਪੂ ਜੀ, ਮੈਨੂੰ ਨਹੀਂ ਪਤਾ, ਜੱਸਾ ਕਹਿੰਦਾ ਕਿ ਮੈਂ ਗਲਤ ਹਾਂ, ਸਾਰੀ ਗਲਤੀ ਮੇਰੀ ਆ, ਮੈਂ ਤਾਂ ਕਿਤੇ ਗਲਤ ਵੀ ਨਹੀਂ ਹੈਗੀ।
ਪੁੱਤ, ਮੇਰੀ ਗੱਲ ਸੁਣ, ਹੌਸਲਾ ਰੱਖ। ਤੂੰ ਆ ਸਾਰਾ ਦਿਨ ਅਹ, ਤੇ ਨੈੱਟ ਤੇ ਤੂੰ ਆ ਪਾਉਣੀਆਂ ਪੋਸਟਾਂ, ਰੀਲਾਂ ਰੂਲਾਂ ਜੀਆਂ, ਕਿੰਨੀ ਦੁਨੀਆ ਦਾ ਉਹ ਸਾਰੇ ਅਹ, ਕਿੰਨੇ ਹੈਗੇ ਨੇ ਉਰੇ ਆਪਣੇ ਸਮਾਜ ਸੇਵੀ, ਸਾਰੇ ਮ- ਧੀਆਂ ਦੀ ਤਾਂ ਮਦਦ ਹਰੇਕ ਕਰਦਾ। ਤੂੰ ਇਹਦੇ ਉੱਤੇ ਬੋਲ ਕੇ ਪਾ ਵੀ ਉਧ- ਮੇਰੀ ਗਲਤੀ ਨਹੀਂ ਕੋਈ, ਮੈਨੂੰ ਇਨਸਾਫ ਚਾਹੀਦਾ। ਤੈਨੂੰ ਇਨਸਾਫ ਜ਼ਰੂਰ ਦਿਵਾਉਣਗੇ ਧੀਏ।
ਸਹੀ ਕਹਿੰਦੇ ਹੋ ਬਾਪੂ ਜੀ, ਮੈਂ ਨਾ ਹੁਣੇ ਵੀਡੀਓ ਬਣਾ ਕੇ ਪਾਨੀ ਆ।
ਹਾਂ, ਤੂੰ ਵੀਡੀਓ ਬਣਾ ਕੇ ਪਾ, ਤੈਨੂੰ ਇਨਸਾਫ ਜ਼ਰੂਰ ਮਿਲੂ ਮੇਰੀ ਧੀ। ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਕੁਝ ਨਹੀਂ ਹੁੰਦਾ, ਸਭ ਕੁਝ ਠੀਕ ਹੋ ਜਾਊਗਾ, ਠੀਕ ਹੈ? ਹਾਂ, ਮੈਂ ਪਾਣੀ ਲੈ ਕੇ ਆਉਣਾ, ਮੇਰੀ ਧੀ ਪਾਣੀ ਪੀਊਗੀ।
ਬਾਪੂ ਜੀ ਨੇ ਸਹੀ ਕਿਹਾ, ਜੇ ਮੈਂ ਅੰਨੇ ਫੋਲੋਅਰਸ ਆਪਣੇ ਕਿੱਤੇ ਰੀਲਾਂ ਬਣਾ ਬਣਾ ਕੇ, ਤਾਂ ਇਹ ਲੋਕ ਮੇਰੀ ਮਦਦ ਕਿਉਂ ਨਹੀਂ ਕਰਨਗੇ? ਨਾਲੇ ਇੱਥੇ ਤੇ ਮੇਰੀ ਕੋਈ ਗਲਤੀ ਵੀ ਨਹੀਂ ਹੈਗੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡੇ ਸਭ ਦੀ ਆਪਣੀ ਸਰਬੀ। ਆ ਜਿਹੜਾ ਕੁਛ ਹੁਣ ਸੋਸ਼ਲ ਮੀਡੀਆ ਤੇ ਚੱਲ ਰਿਹਾ, ਤੁਹਾਨੂੰ ਸਾਰਿਆਂ ਨੂੰ ਸਭ ਕੁਝ ਪਤਾ ਹੀ ਆ, ਪਰ ਮੈਂ ਇੱਕ ਗੱਲ ਦੱਸਣਾ ਚਾਹੁੰਦੀ ਹਾਂ, ਇਸ 'ਚ ਮੇਰੀ ਕੋਈ ਗਲਤੀ ਨਹੀਂ ਹੈਗੀ। ਇਹ ਸਾਰਾ ਕੁਝ ਨਾ ਜੱਸੇ ਨੇ ਸਿਰਫ ਮੇਰੇ ਨਾਲ ਕੋਈ ਬਦਲਾ ਲੈਣ ਦੇ ਬਦਲੇ ਕੀਤਾ ਹੋਏਗਾ, ਜਾਂ ਜੋ ਵੀ ਕੀਤਾ ਮੈਨੂੰ ਨਹੀਂ ਪਤਾ, ਪਰ ਮੇਰੀ ਕੋਈ ਗਲਤੀ ਨਹੀਂ ਹੈਗੀ। ਮੈਨੂੰ ਜੱਸੇ ਹੋਰਾਂ ਨੇ ਕੋਕ ਦੇ ਵਿੱਚ ਕੁਛ ਨੀਂਦ ਦੀਆਂ ਗੋਲੀਆਂ ਮਿਲਾਈਆਂ ਹੋਣਗੀਆਂ। ਮੈਨੂੰ ਸਿਰਫ ਇੰਨਾ ਯਾਦ ਆ ਕਿ ਮੈਂ ਕੋਕ ਪੀਤਾ, ਉਸ ਤੋਂ ਬਾਅਦ ਜੋ ਕੁਛ ਹੋਇਆ ਮੈਨੂੰ ਕੁਛ ਨਹੀਂ ਯਾਦ। ਮੈਨੂੰ ਨਾ ਇਨਸਾਫ ਚਾਹੀਦਾ। ਤੁਸੀਂ ਸਾਰੇ ਜਣੇ ਪਲੀਜ਼ ਮੇਰੇ ਨਾਲ ਰਹੋ, ਮੇਰੇ ਮੈਨੂੰ ਸਪੋਰਟ ਕਰੋ, ਇਸ 'ਚ ਮੇਰੀ ਕੋਈ ਗਲਤੀ ਨਹੀਂ ਹੈਗੀ।
ਚੱਲ ਮਰਜ਼ੀ ਆ ਬਾਈ ਤੇਰੀ।
ਮਰਜ਼ੀ ਤਾਂ ਤੇਰੇ ਨਾਲ ਹੀ ਸੀ ਬਈ।
ਚੱਲ ਠੀਕ ਆ, ਚੰਗਾ।
ਠੀਕ ਆ, ਹੁਣ ਪਾਉਂ ਕੋਈ ਨਾ, ਉਹ ਤੇ ਟੈਲੀਗ੍ਰਾਮ ਦੀ ਪਾਉਂ। ਚੰਗੀ ਨਹੀਂ ਕਰੀ ਇਹਨੇ, ਇਹ ਤਾਂ ਪੈ ਗਈ ਬਸ। ਇਹ ਆ ਲੈ, ਹੁਣ ਦੇਖੀ ਇਹਦਾ ਨਜ਼ਾਰਾ ਤੂੰ ਵੀ, ਹੁਣ ਆਊ ਸਵਾਦ ਨੂੰ ਵੀ ਦੇਖੀ।